ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਵਹਿੜਾਂ ਵਿਖਾਉਣੀਆਂ, ਇੱਕ ਤਾਜੀ ਸੂਈ ਸਵਾਈ ਹੈ, ਤਿੰਨ ਸੂਣ ਵਾਲੀਆਂ, ਸੂਣ ਨੂੰ ਤਿਆਰ ਹੈ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਦੱਸ।
ਨਾਮ ਹਰਦੀਪ ਸਿੰਘ, ਪਿੰਡ ਚੜੈਕ ਦੇ ਕੋਠੀ, ਜ਼ਿਲ੍ਹਾ ਮੋਗਾ ਵੀਰੇ।
ਫੋਨ ਨੰਬਰ ਦੱਸ ਦਿਓ।
7717605142 ਜੀ।
ਕਿੰਨਵਾਂ ਸੂਆ?
ਵੀਰੇ ਸੂਆ ਅਗਲੇ ਨੇ ਤਾਂ ਦੂਜਾ ਕਿਹਾ, ਅਗਲਾ ਭਲਾ ਤੀਜੇ ਚੌਥੇ ਮੰਨ ਲਏ, ਆਪਣੇ ਵੱਲੋਂ 10ਵੇਂ ਮੰਨ ਲਏ ਯਾਰ, ਆਪਣੀ ਵੀਰੇ ਗਾਉਂ ਲਈ ਹੈ।
ਠੀਕ ਹੈ।
ਠੀਕ ਹੈ, ਹਾਂ।
ਸੂਈ ਨੂੰ ਸਮਾਂ?
ਸੂਈ ਵੀਰੇ ਕੱਲ ਦੀ ਹੈ, ਦੁੱਧ ਹੈਗਾ ਹੁਣ 7 ਕਿਲੋ ਬੋਲਾ, ਅਗਲਾ ਭਲਾ 6 ਮੰਨ ਕੇ ਲਵੇ।
ਠੀਕ ਹੈ।
ਠੀਕ ਹੈ, ਹਾਂ, ਜੇ ਅਗਲਾ ਯਾਰ ਧਾਰਾ ਹੀ ਮੰਨੇ ਬਾਈ, ਆਪਣੀਆਂ ਤਾਂ ਲਈਆਂ ਹੁੰਦੀਆਂ।
ਸਹੀ ਹੈ।
ਹਾਂਜੀ।
ਕਿੰਨਾ ਕੁ ਪਿਆ ਜੀ ਤੇਰੇ ਹਿਸਾਬ ਨਾਲ?
ਵੀਰੇ ਯਾਰ ਅਗਲੇ ਨੇ ਤਾਂ 16 17 ਦੱਸਿਆ, ਜੇ ਗਾਂ ਕਿਸਮਤ।
ਜਾਇਜ਼ ਜਿਹਾ ਮੁੱਲ?
ਜੈ ਜੇ 43 ਦੀ ਦੇ ਦਿਆਂਗੇ ਵੀਰੇ।
43,000 ਦੀ ਬਾਈ ਕਹਿੰਦਾ ਦੇ ਦੇਣੀ ਆ। ਅਗਲੇ ਨੇ ਆਪਾਂ ਨੂੰ ਦੂਜਾ ਸੂਆ ਕਿਹਾ, ਜਿਹਦੇ ਪਸੰਦ ਆਊਗੀ ਅਗਲਾ ਭਾਵੇਂ 10ਵਾਂ ਸੂਆ ਮੰਨ ਕੇ ਲੈ ਲੇ, ਕਿ ਆ ਕੇ ਬਾਅਦ ਚ ਕੋਈ ਆਏ ਨਾ ਕਵੇ ਕਿ ਬਾਈ ਯਾਰ ਇਹ ਤਾਂ ਦੂਜਾ ਸੂਆ ਨਹੀਂ ਤੀਜਾ ਹੋਊਗੀ। ਉਹ ਪਹਿਲਾਂ ਹੀ ਭਾਵੇਂ ਕੋਈ 10ਵਾਂ ਸੂਆ ਬਾਈ ਕਹਿੰਦਾ ਮੰਨ ਕੇ ਅਗਲਾ ਲੈ ਲੇ। ਜਿਨ੍ਹਾਂ ਤੋਂ ਲਈ ਉਹ ਕਹਿੰਦੇ ਆ 17 ਲੀਟਰ ਦੁੱਧ ਚੋਇਆ ਸੀ। ਕੱਲ ਦੀ ਬਾਈ ਕਹਿੰਦਾ ਸੂਈ ਆ, 7 ਕਿਲੋ ਬੌਲੀ ਤਿਆਰ ਆ, 6 ਕਿਲੋ ਮੰਨ ਕੇ ਬਾਈ ਕਹਿੰਦਾ ਅਗਲਾ ਆ ਜੇ, ਭਾਵੇਂ ਧਾਰਾਂ ਹੀ ਮੰਨ ਕੇ ਆ ਜੇ ਅਗਲਾ, ਕਿਉਂਕਿ ਸਾਰਾ ਮਾਲ ਬਾਈ ਕਹਿੰਦਾ ਆਪਣਾ ਤਾਂ ਖਰੀਦਿਆ ਵਾ। 43,000 ਦੀ ਦੇ ਦੇਣੀ ਹੈ। ਮਗਰੇ ਦੇ ਭੱਬੂ?
ਹਾਂ, ਮਗਰ ਵੱਛਾ ਵੀਰੇ।
ਮਗਰ ਵੱਛਾ, ਬਛੜਾ, ਤੀਜਾ ਸੂਆ, ਥਣ ਸੋਹਣੇ ਆ, ਆਦੀ ਚਵਾਈ ਵਾਲੇ ਆ। ਵੀਡੀਓ ਬਣਾਉਣ ਦਾ ਸਮਾਂ ਦੱਸ ਦੇਣਾ ਤੁਹਾਨੂੰ, ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ। 11 ਵਜੇ ਵੀਡੀਓ ਬਣਾ ਰਹੇ ਆ, 3 ਮਿੰਟ ਰਹਿ ਗਏ 11 ਵਜੇ ਚ, 10:57 ਤੇ ਵੀਡੀਓ ਬਣਾ ਰਹੇ ਆ। 17 ਲੀਟਰ ਦੁੱਧ ਬਾਈ ਦੱਸਦਾ ਕਿ ਪਿਛਲਾ ਪਰਿਵਾਰ ਕਹਿੰਦਾ ਪਹਿਲੇ ਸੂਏ ਅਸੀਂ ਚੋਇਆ, ਦੂਜੇ ਸੂਏ ਸੂਈ ਆ। ਜਿਹਦੇ ਪਸੰਦ ਆਊ ਜਿਹੜਾ ਸੂਆ ਮਰਜ਼ੀ ਮੰਨ ਕੇ ਅਗਲਾ ਲੈ ਜੇ। 43,000 ਮੁੱਲ। 2 ਨੰਬਰ।
2 ਨੰਬਰ ਦੇ ਵੀਰੇ 10 12 ਦਿਨ ਰਹਿੰਦੇ ਹਜੇ।
ਠੀਕ ਹੈ।
ਹਾਂ, ਇਹ ਦੇ ਦਿਆਂਗੇ ਆਪਾਂ 35,000 ਦੀ।
35 ਦੀ?
ਹਾਂਜੀ।
ਠੀਕ ਹੈ।
ਸੂਆ ਇਹਦਾ ਅਗਲੇ ਨੇ ਤੀਜਾ ਦੱਸਿਆ, ਅਗਲਾ ਭਲਾ ਚੌਥੇ ਮੰਨ ਕੇ ਆਏ।
ਠੀਕ ਹੈ।
ਹਾਂਜੀ।
2 ਨੰਬਰ ਬਾਈ ਕਹਿੰਦਾ 10-12 ਦਿਨਾਂ ਦੀ ਕੱਚੀ ਹੈ, 35,000 ਦੀ ਦੇ ਦੇਣੀ ਆ। 30 ਤੇ 5 35,000। ਜਿਹਦੇ ਜਿਹੜਾ ਵੀ ਨਗ ਪਸੰਦ ਆਊਗਾ ਅਗਲਾ ਆਪਦੀ ਮਰਜ਼ੀ ਨਾਲ ਵੇਖ ਲੇ ਕਿ ਕਿਹੜਾ ਸੂਆ ਮੰਨ ਕੇ ਲੈਣੀ ਆ। 10-12 ਦਿਨਾਂ ਦੀ ਕੱਚੀ ਆ, ਵਲ ਢਿੱਲਾਂ ਹਜੇ ਕਾਫੀ ਬਾਕੀ ਆ, ਸਾਰੀ ਵਲ ਢਿੱਲ ਕੱਢ ਕੇ ਸੂ। ਮੁੱਲ ਇਹਦਾ 35,000। ਮਾਨਤਾਨ ਵੀਰ ਖੁੱਲਾ ਕਰ ਦੂ, ਬੇਫਿਕਰ ਹੋ ਕੇ ਆ ਜਿਓ। ਉਹ ਤੁਹਾਨੂੰ ਵੀ ਪਤਾ ਇਹ ਕੋਈ ਰੇਟ ਫਿਕਸ ਨਹੀਂ ਹੁੰਦੇ, ਮੌਕੇ ਤੇ ਆਏ ਗਏ ਭੈਣ ਭਰਾ ਦਾ ਮਾਨਤਾਨ ਫੁੱਲ ਹੋ ਜਾਊਗਾ। ਬਾਕੀ ਫੋਨ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਤੁਸੀਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ।
ਬਾਕੀ ਇਸੇ ਨੰਬਰ ਤੇ ਵੀਰ ਦਾ WhatsApp number ਚੱਲਦਾ, ਵੀਡੀਓ ਕਾਲ ਕਰੋ। ਅਗਲਾ ਜਿਹੜਾ ਵੀ ਪਸ਼ੂ ਤੁਹਾਡੇ ਪਸੰਦ ਆਊਗਾ, ਵੀਡੀਓ ਕਾਲ ਤੇ ਅਗਲਾ ਤਸੱਲੀ ਕਰ ਲੇ, ਚਾਰ ਚੁਫੇਰੇ ਵੇਖੇ। ਅਗਲੇ ਨੂੰ ਕਹਾ ਬਾਈ ਤੋਰ ਕੇ ਵਿਖਾਉਣੀ ਤਾਂ ਜੇ ਤੁਸੀਂ ਵੇਖਣੀ ਹੈ ਤਾਂ ਅਗਲੇ ਨੂੰ ਕਹਾ ਬਾਈ ਤੋਰ ਕੇ ਵਿਖਾ, ਚਾਰ ਚੁਫੇਰੋਂ ਥਣ ਵਿਖਾ। ਉਦੋਂ ਬਾਅਦ ਚ ਬਾਈ ਦੇ ਘਰੇ ਆ ਕੇ ਆਪਦੀ ਤਸੱਲੀ ਦੂਰੀ ਵਾਰੀ ਅਗਲਾ ਫੇਰ ਕਰ ਲੇ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ। ਕਿੰਨਵਾਂ ਸੂਆ ਇਹਦਾ?
ਵੀਰੇ ਪਹਿਲੇ ਸੂਏ ਸੂੰਦੀ ਆ, ਪਿੰਡੋਂ ਹੀ ਲਈ ਆ ਇਹ ਵੱਛੀ।
ਅੱਛਾ, ਠੀਕ ਹੈ,
ਹਾਂਜੀ, ਜਿਨ੍ਹਾਂ ਤੋਂ ਲਈ ਆ ਉਹਨਾਂ ਨੇ ਦੱਸਿਆ ਇਹਦੀ ਮਾਂ ਥੱਲੇ 20-22 ਕਿਲੋ ਚੋਇਆ, ਪਰ ਆਪਾਂ ਹਫ਼ਤਾ ਲੈਂਦੀ ਐ, ਐਵੇਂ ਆਪਾਂ ਨਹੀਂ ਕਹਿੰਦੇ ਇਹਦੇ ਥੱਲੇ 20-22 ਦੇਊਗੀ ਨਾ, ਇਹ ਕਿਸਮਤ ਹੋਊਗੀ।
ਠੀਕ ਹੈ।
ਹਾਂਜੀ, ਮੁੱਲ ਦੇ ਦਿਆਂਗੇ ਵੀਰੇ 50,000 ਦੀ।
ਮੁੱਲ ਇਹਦਾ 3 ਨੰਬਰ ਬਾਈ ਕਹਿੰਦਾ 50,000 ਦੀ ਦੇ ਦਿਆਂਗੇ। ਪਿੰਡੋਂ ਵਹਿੜ ਲਈ ਆ, ਜਿਨ੍ਹਾਂ ਤੋਂ ਲਈ ਆ ਉਹ ਚੰਗਾ ਦੁੱਧ ਦੱਸਦੇ ਆ। ਹਫਤੇ 10 ਦਿਨਾਂ ਦੀ ਕੱਚੀ ਆ, ਹਫਤੇ ਦੀ ਬਾਈ ਕਹਿੰਦਾ ਕੱਚੀ ਆ, ਜਾਣੀ ਕਿ 7 ਦਿਨ ਪਏ ਆ ਇਹਦੇ।
ਬਾਈ ਹਫ਼ਤੇ ਦੀ ਕੱਚੀ ਆ, ਠੰਡੀ ਸੀਲ ਤਾਂ ਜਿੰਨੀ ਕਹਿ ਲਾ ਵੀਰੇ।
ਠੰਡੀ ਸੀਲ ਤਾਂ ਬਾਈ ਕਹਿੰਦਾ ਜਿੰਨੀ ਕਹਿ ਲਾ ਉਨੀ ਆ। ਬਾਕੀ ਤੁਸੀਂ ਸਕਰੀਨ ਤੇ ਵੇਖੀ ਜਾਂਦੇ ਆ। ਮੁੱਲ ਇਹਦਾ 50,000। ਬਾਕੀ ਬਾਈ ਕਹਿੰਦਾ ਪਹਿਲਣ ਹੈਗੀ, ਆਪਾਂ ਨਹੀਂ ਕਹਿੰਦੇ ਕਿ ਇੰਨਾ ਦੁੱਧ ਦੇਊਗੀ। ਅਗਲਿਆਂ ਨੇ ਦੱਸਤਾ ਕਿ ਇਹਦੀ ਮਾਂ ਦਾ ਇੰਨਾ ਦੁੱਧ ਸੀ, ਆਪਦੇ ਪਿੰਡੋਂ ਲਈ ਆ, ਤੇ ਹੁਣ ਜਿਹਦੇ ਪਸੰਦ ਆਊ ਅਗਲਾ ਆਪਦੀ ਜੱਜਮੈਂਟ ਦੇ ਹਿਸਾਬ ਨਾਲ ਅੰਦਾਜ਼ਾ ਲਾ ਲੇ ਕਿ ਕਿੰਨਾ ਕੁ ਦੁੱਧ ਦੇਊ। ਵਹਿੜ ਵੱਡੀ ਬਹੁਤ ਹੈ, ਵਜਨ ਬਹੁਤ ਹੈ, ਮੱਝਾਂ ਵਰਗਾ ਪਿੱਠ ਪੁੜਾ, ਚਾਰ ਚੁਫੇਰੋਂ ਗੋਲ ਮਟੋਲ ਪਈ ਹੈ, ਵਲ ਢਿੱਲਾਂ ਹਵਾਨੇ ਦੇ ਚਾਰ ਚੁਫੇਰੇ ਬਹੁਤ ਪਈਆਂ। ਇੱਕ ਹਫਤਾ ਡੇਟ ਮੁਤਾਬਕ ਕੱਚੀ ਆ, ਹਫਤਾ ਵੱਛੀ ਦੀ ਵਧੀਆ ਸੇਵਾ ਹੋ ਜਾਂਦੀ ਆ। ਸੋਹਣਾ ਹਵਾਨਾ ਤਿਆਰ ਕਰਕੇ ਸੂ, ਵਲ ਢਿੱਲਾਂ ਪਈਆਂ ਬਹੁਤ ਹੈ, ਕ੍ਰੋਸ ਅੰਗ ਦੀ ਵੱਛੀ ਹੈ, ਦੁੱਧ ਮੱਝਾਂ ਵਰਗਾ ਹੋਊ, ਸੀਲ ਸਾਊ ਪੂਰੀ ਆ, ਤੁਸੀਂ ਵੇਖ ਲਓ। ਕੱਲੀ ਕੱਚੀ ਕੱਚੀ ਆ, ਹਫਤੇ ਦੀ 50,000 ਚ ਬਾਈ ਮਾਨ ਕਰ ਦੂਗਾ। ਲਾਸਟ ਕਿੰਨਵਾਂ ਸੂਆ?
ਲਾਸਟ ਵੀਰੇ ਦੂਜਾ ਸੂਆ, ਅਗਲਾ ਭਲਾ ਤੀਜੇ ਮੰਨ ਲਏ।
ਠੀਕ ਹੈ,
ਇਹ ਦੇ ਦਿਆਂਗੇ 47,000 ਦੀ। ਉਹਨਾਂ ਨੇ ਤਾਂ ਦੁੱਧ ਦੱਸਿਆ 17-18 ਕਿਲੋ, ਆਪਾਂ 16 ਕਿਲੋ ਮੰਨ ਕੇ ਲਈਏ ਵੀਰੇ 17।
ਠੀਕ ਹੈ।
ਨਿੱਗਰ ਆਉ ਤੇ ਜੇਬ ਜੀ ਹੈਗੀ ਆ ਗੋਲ ਵਧੀਆ ਵੱਛੀ।
ਕਿੰਨੇ ਕੁ ਦਿਨ ਲੈ ਜੂ?
ਇਹ ਬਾਈ ਹਫ਼ਤਾ ਲੈ ਜੂਗੀ ਇਹ ਵੀ ਫੇਰ
ਮੁੱਲ ਇਹਦਾ
47 ਦੀ ਵੀਰੇ।
40 ਤੇ 7 47,000 ਦੀ ਦੇ ਦੇਣੀ ਆ। 4 ਨੰਬਰ ਤੁਸੀਂ ਸਕਰੀਨ ਤੇ ਵੇਖ ਰਹੇ ਆ। ਬਾਈ ਕਹਿੰਦਾ ਅਗਲਾ 17-18 ਕਿਲੋ ਦੁੱਧ ਦੱਸਦੇ ਆ, ਬਾਕੀ ਜਿਹਦੇ ਪਸੰਦ ਆਊਗੀ ਅਗਲਾ ਆਪਦੀ ਨਿਰਖ ਪਰਖ ਨਾਲ ਸੌਦਾ ਕਰ ਲੇ।
ਸੀਲ ਠੰਡੀ ਇਹ ਵੀ ਫੁੱਲ ਹੈ ਵੀਰੇ।
ਸੀਲ ਸਾਊ ਪੂਰੀ, ਹਫਤੇ ਦੀ ਕੱਚੀ ਆ। 47,000 ਮੁੱਲ ਇਹਦਾ, 40 ਤੇ 7 47,000 ਦੀ ਬਾਈ ਕਹਿੰਦਾ ਦੇ ਦੇਣੀ ਆ ਆਪਾਂ।
ਹਾਂਜੀ ਹਾਂਜੀ,
ਬਾਕੀ ਹਰੇਕ ਵਾਰੀ ਉਹੀ ਗੱਲਾਂ ਰਿਪੀਟ ਕਰਦੇ ਚੰਗੇ ਜਿਹੇ ਨਹੀਂ ਲੱਗਦੇ ਕਿ ਆਪਣਾ ਕੰਮ ਆ ਵੀਡੀਓ ਬਣਾਉਣਾ। ਜਿਹੜੇ ਵੀ ਭੈਣ ਭਰਾ ਦੇ ਜਿਹੜਾ ਵੀ ਪਸ਼ੂ ਪਸੰਦ ਆਉਂਦਾ ਅਗਲਾ ਆਪਦੀ ਤਸੱਲੀ ਇਹ ਨਾਲ ਲਵੇ। ਪਹਿਲੀ ਗੱਲ ਤਾਂ ਅਗਲਾ ਆਪਦੇ ਘਰੇ ਬੈਠੇ ਹੀ ਪਹਿਲਾਂ ਆਉਣ ਤੋਂ ਪਹਿਲਾਂ ਵੀਡੀਓ ਕਾਲ ਕਰਕੇ ਆਪਦੇ ਪਸ਼ੂ ਵੇਖ ਲਏ ਸਾਰੇ। ਇਸੇ ਨੰਬਰ ਤੇ ਵੀਰ ਦਾ WhatsApp ਚੱਲਦਾ, ਵੀਰ ਨਾਲ ਵੀਡੀਓ ਕਾਲ ਕਰੋ। ਜਿਹੜਾ ਪਸ਼ੂ ਤੁਹਾਡੇ ਪਸੰਦ ਆਉਂਦਾ, ਅਗਲੇ ਨੂੰ ਕਹਾ ਬਈ ਤੋਰ ਕੇ ਵਿਖਾਓ, ਹਵਾਨੇ ਦੇ ਚਾਰ ਚੁਫੇਰੇ ਕੈਮਰਾ ਮਾਰ ਦਿਓ, ਥਣ ਵਿਖਾਓ। ਉਸ ਤੋਂ ਬਾਅਦ ਬਾਈ ਦੇ ਘਰੇ ਆ ਜਾਓ, ਦੂਰੀ ਵਾਰੀ ਫੇਰ ਤਸੱਲੀ ਕਰ ਲਓ। ਇਹ ਵਾਰੀ ਵਾਰੀ ਤਸੱਲੀ ਕਰਨ ਨੂੰ ਮੈਂ ਤਾਂ ਹੀ ਕਹਿਣਾ, ਫੇਰ ਕੋਈ ਮਨ 'ਚ ਡਰ ਨਹੀਂ ਰਹਿੰਦਾ, ਧੜਕੂ ਨਹੀਂ ਰਹਿੰਦਾ ਬਾਈ ਯਾਰ ਪਤਾ ਨਹੀਂ ਚੰਗੀ ਨਿਕਲੂ ਕਿਵੇਂ ਨਿਕਲੂ। ਜਦੋਂ ਤੁਸੀਂ ਟਿਕਾ ਕੇ ਤਸੱਲੀ ਕਰ ਲਈ ਹੋਊ, ਫਿਰ ਤੁਸੀਂ ਵੀ ਬੇਫਿਕਰੇ ਤੇ ਅਗਲਾ ਵੀ ਬੇਫਿਕਰਾ, ਵੇਚਣ ਵਾਲਾ ਵੀ, ਕਿਉਂਕਿ ਤੁਸੀਂ ਤਸੱਲੀ ਕਰਕੇ ਲਗਏ ਹੋਵੋਗੇ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜਿਹਦੇ ਜਿਹੜੀ ਵੀ ਵਹਿੜ ਪਸੰਦ ਆਉਂਦੀ ਹੈ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।